Oh my god.
ਆਜੋ ਵੀ ਮਿੱਤਰੋ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਸ਼ਿਆਰਪੁਰ ਦੇ ਵਿੱਚ ਸ਼ਿਵਾ ਜੂਸ ਬਾਰ ਦੇ। ਇਹ ਬਾਈ ਵਿਸ਼ਾਲ ਮੈਗਾ ਮਾਰਟ ਵਾਲੀ ਗਲੀ ਦੇ ਕੋਲ ਆ, ਵੂਮਨ ਕਲੈਕਸ਼ਨ ਨੂੰ ਜਾਂਦਾ ਹੈ ਸ਼ਾਇਦ ਰਸਤਾ। ਇਹ ਬਾਈ ਦੇ ਕੋਲ ਜੂਸ ਤਾਂ ਚਲੋ ਜਿੱਦਾਂ ਦੇ ਦਿੰਦੇ ਆ ਸੇਮ ਹੀ ਦਿੰਦੇ ਆ, ਪਰ ਸਫਾਈ ਬਹੁਤ ਆ। ਚੈੱਕ ਕਰੋ, ਹੱਥ 'ਚ ਗਲਵਜ਼ ਵੀ ਪਾਏ ਹੋ ਆ ਅਤੇ ਮੱਖੀ ਵੀ ਇੱਕ ਹੀ ਨਹੀਂ ਸੀਗੀ ਉੱਥੇ, ਬੜੀ ਸਫਾਈ ਸੀਗੀ। ਆਹ ਦੇਖੋ ਸਾਹਮਣੇ ਵੂਮਨ ਕਲੈਕਸ਼ਨ ਜਿਹੜਾ ਦੁਕਾਨਾਂ ਜਿਹੀਆਂ ਖੁੱਲ੍ਹੀਆਂ ਆ। ਇਹਨੂੰ ਚਿੰਤਪੁਰਨੀ ਰੋਡ ਵੀ ਕਈ ਕਹਿੰਦੇ ਆ ਜੀ, ਵਿਸ਼ਾਲ ਮੈਗਾ ਮਾਰਟ ਦੇ ਨਾਲ ਜਿਹੜੀ ਜਾਂਦੀ ਹੈ। ਜੂਸ ਬਹੁਤ ਵਧੀਆ ਬਣਾਉਂਦਾ ਬਾਈ ਉੱਦਾਂ। ਸਫਾਈ ਮੇਨ ਚੀਜ਼, ਅੱਜ ਕੱਲ੍ਹ ਲੋਕ ਜਾਂਦੇ ਆ ਤਾਂ ਸਫਾਈ ਦੇਖਦੇ ਆ, ਸਫਾਈ ਵਧੀਆ ਲੱਗਦੀ ਆ। ਜਿੱਥੇ ਸਫਾਈ ਹੋਵੇ ਉੱਥੇ ਬੰਦਾ ਖੜ੍ਹ ਕੇ ਖਾ ਸਕਦਾ, ਪੀ ਸਕਦਾ। ਸਫਾਈ ਬਹੁਤ ਵਧੀਆ ਸੀ। ਅੱਜ ਕੱਲ੍ਹ ਗਲਵਜ਼ ਪਾ ਕੇ ਤਾਂ ਕੋਈ ਕੋਈ ਟਾਵਾਂ ਟਾਵਾਂ ਗੋਲ ਗੱਪੇ ਵਾਲੇ ਇੱਦਾਂ ਹੀ ਖਿਲਾਉਂਦੇ ਰਹਿੰਦੇ ਆ, ਪਰ ਬਾਈ ਨੇ ਹੱਥ 'ਚ ਗਲਵਜ਼ ਪਾਇਆ ਸੀਗਾ।
Oh my god.
ਸ਼ਿਵਾ ਜੂਸ ਬਾਰ ਦੇ ਨਾਮ ਤੋਂ ਆ, ਬਿਲਕੁਲ ਕੋਰਨਰ 'ਤੇ ਹੀ ਆ। ਲਓ ਜੀ, ਬਣ ਗਿਆ ਜੂਸ। ਬੜੀ ਮਤਲਬ ਕਿ ਸਫਾਈ ਨਾਲ ਚੀਜ਼ ਬਣੇ ਤਾਂ ਫਿਰ ਬੰਦੇ ਦਾ ਪੀਣ ਨੂੰ ਵੀ ਮਨ ਕਰਦਾ। ਤਿੰਨ ਗਲਾਸ ਬਣਵਾਏ ਸੀ ਅਸੀਂ। ਲਓ ਕਰੋ ਜੀ ਚੈੱਕ, ਇੱਕ ਵਾਰੀ ਟਰਾਈ ਕਰਿਓ ਜੀ ਜ਼ਰੂਰ।